ਲਿਟਰਲੀ ਜਿਹੜੇ ਡਰਾਅ ਆਏ ਨੇ ਐਕਸਪ੍ਰੈਸ ਐਂਟਰੀ ਦੇ, ਉਹਦੇ ਵਿੱਚ ਕਾਫੀ ਨਰਮੀ ਦਿਖਾਈ ਆ ਗੌਰਮੈਂਟ ਨੇ, ਉਹਦੇ ਵਿੱਚ ਰਿਡਿਊਸ ਕੀਤੇ ਆ ਪੁਆਇੰਟ। ਪਹਿਲਾ ਜਿਹੜਾ ਆਇਆ ਸੀ ਉਹ ਜਿਹੜਾ ਲਿਟਰਲੀ ਲੇਟੈਸਟ ਡਰਾਅ ਆਇਆ, ਉਹ ਜੀ ਉਹ ਪੰਜ ਸੌ ਪੰਦਰਾਂ ਤੇ ਆਇਆ, ਤੇ ਜਿਹਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਇਨਵੀਟੇਸ਼ਨ ਦਿੱਤੇ ਆ।
ਅੱਛਾ ਜੀ।
ਤੇ ਇਸ ਤੋਂ ਲੱਗ ਰਿਹਾ ਕਿ ਉਹ ਪੁਆਇੰਟ ਰਿਡਿਊਸ ਕਰ ਰਹੇ ਨੇ ਤੇ ਇੱਥੋਂ ਵਾਲਿਆਂ ਨੂੰ ਪੀਆਰ ਕਰਨ ਦੇ ਵਿੱਚ ਜਿਹੜੀ ਉਹ ਜ਼ਿਆਦਾ ਜ਼ਿਆਦਾ ਪਹਿਲ ਕਦਮੀ ਕਰ ਰਹੇ
ਪਹਿਲਾਂ ਕਿੰਨੇ ਕੁ ਪੁਆਇੰਟ ਸੀ ਜਿਹੜੇ ਹੁਣ ਕਿੰਨੇ ਕੁ ਘਟੇ ਆ?
ਆ। ਪੁਆਇੰਟ ਤੇ ਕੋਈ ਜ਼ਿਆਦਾ ਨਹੀਂ ਘਟੇ, ਲੇਕਿਨ ਅਪ ਟੂ ਪੰਜ ਸੌ ਹੀ ਨੇ। ਪਰ ਜਿੱਦਾਂ ਪਹਿਲਾਂ ਪੁਆਇੰਟ ਚੱਲਦੇ ਸੀ ਪੰਜ ਸੌ ਚੌਂਤੀ
ਅੱਛਾ ਜੀ।
ਤੇ ਰਾਈਟ now ਜਿਹੜਾ ਉਹ ਡਰਾ ਜਿਹੜਾ ਆਇਆ ਉਹ ਪੰਜ ਸੌ ਪੰਦਰਾਂ, ਪੰਜ ਸੌ ਪੰਦਰਾਂ ਤੇ ਆਇਆ। ਪਿਛਲੇ ਸਮੇਂ ਦੇ ਵਿੱਚ ਵੇਖਿਆ ਜਾਵੇ ਤੇ ਕਦੀ ਵੀ ਇਹਨਾਂ ਦੀਆਂ ਫਾਈਲਾਂ ਜਿਹੜੀਆਂ ਹਜ਼ਾਰ ਦੋ ਹਜ਼ਾਰ ਤੋਂ ਵੱਧ ਨਹੀਂ ਸੀ ਹੁੰਦੀਆਂ। ਨੈਕਸਟ ਈਅਰ ਜਿੱਦਾਂ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਕਿ ਹਰ ਪ੍ਰੋਵਿੰਸ ਦਾ ਕੋਟਾ ਜਿਹੜਾ ਨਾ ਉਹ ਵਧਾ ਦਿੱਤਾ ਗਿਆ, ਡਬਲ ਕਰ ਦਿੱਤਾ ਗਿਆ। ਜਿਸ ਤਰ੍ਹਾਂ ਕਿ ਦੋ ਹਜ਼ਾਰ ਪੱਚੀ 'ਚ ਇਹਨਾਂ ਨੇ ਕੋਟਾ ਘਟਾ ਕੇ ਆਲਮੋਸਟ ਪੰਜਾਹ ਪਰਸੈਂਟ ਘਟਾਤਾ ਸੀ ਸਾਰਾ ਕੋਟਾ।
ਅੱਛਾ ਜੀ।
ਬੀਸੀ ਕੋਲ ਬਹੁਤ ਘੱਟ ਪਾਵਰ ਸੀ ਕਿ ਉਹ ਨੋਮੀਨੇਸ਼ਨ ਦੇ ਸਕਣ, ਲੇਕਿਨ ਬਾਕੀ ਸੂਬਿਆਂ ਕੋਲ ਤਾਂ ਸਿਰਫ ਗਿਣਤੀ ਦੇ ਹਜ਼ਾਰ ਤੋਂ ਵੀ ਉੱਪਰ ਨਹੀਂ ਸੀ ਹੈਗਾ ਕਿਸੇ ਕੋਲ ਕਿ ਉਹ ਨੋਮੀਨੇਸ਼ਨ ਦੇ ਸਕਣ।
ਅੱਛਾ ਜੀ। ਸਟੈਟ ਕੈਨੇਡਾ ਦੀ ਰਿਪੋਰਟ ਆਈ ਹੈ ਜਿਹਦੇ ਵਿੱਚ ਦੱਸਿਆ ਗਿਆ ਕਿ ਪਹਿਲੀ ਵਾਰੀ ਕੈਨੇਡਾ ਦੀ ਪੋਪੂਲੇਸ਼ਨ ਆ ਤਿਮਾਹੀ ਦੇ ਵਿੱਚ ਥੱਲੇ ਨੂੰ ਗਈ ਆ। ਕਾਰਨ ਸਿੱਧਾ ਆ, Immigration ਦੇ ਉੱਤੇ ਸਖਤੀ ਕਰ ਦਿੱਤੀ। Immigration ਦੀ ਇਸ ਵੇਲੇ ਕੀ ਸਥਿਤੀ ਹੈ ਤੇ ਕਿਸ ਕਿਸਮ ਦੇ ਜਿਹੜੇ ਪੱਕੇ ਕਰਨ ਦਾ ਪ੍ਰੋਸੈਸ ਚੱਲ ਰਿਹਾ, ਸੈਂਚੁਰਾ Immigration ਤੋਂ ਸਰਦਾਰ ਗੁਰਪ੍ਰੀਤ ਸਿੰਘ ਹੋਣਾਂ ਦੇ ਨਾਲ ਅਸੀਂ ਗੱਲ ਕਰਨ ਆਏ ਹਾਂ। ਗੁਰਪ੍ਰੀਤ ਸਿੰਘ ਜੀ, ਸਭ ਤੋਂ ਪਹਿਲਾਂ ਦੱਸਿਓ ਕਿ ਕਹਿੰਦੇ ਸੀ ਜਿਹੜੇ ਬਾਹਰੋਂ ਬੰਦੇ ਨਹੀਂ ਸੱਦਣੇ, ਇੱਥੇ ਵਾਲੇ ਪੱਕੇ ਕਰ ਦੇਣੇ ਆ, ਕੁਛ ਡਰਾ ਨਿਕਲ ਰਹੇ ਆ, ਇੱਥੇ ਵਾਲਿਆਂ ਨੂੰ ਪੱਕੇ ਹੋਣ 'ਚ ਸੌਖ ਹੋ ਰਹੀ ਹੈ?
ਹਾਂਜੀ, ਹੁਣ ਲਿਟਰਲੀ ਜਿਹੜੇ ਡਰਾਅ ਆਏ ਨੇ ਐਕਸਪ੍ਰੈਸ ਐਂਟਰੀ ਦੇ, ਉਹਦੇ ਵਿੱਚ ਕਾਫੀ ਨਰਮੀ ਦਿਖਾਈ ਆ ਗੌਰਮੈਂਟ ਨੇ, ਉਹਦੇ ਵਿੱਚ ਰਿਡਿਊਸ ਕੀਤੇ ਆ ਪੁਆਇੰਟ। ਪਹਿਲਾ ਜਿਹੜਾ ਆਇਆ ਸੀ ਉਹ ਜਿਹੜਾ ਲਿਟਰਲੀ ਲੇਟੈਸਟ ਡਰਾਅ ਆਇਆ ਉਹ ਜੀ ਉਹ ਪੰਜ ਸੌ ਪੰਦਰਾਂ ਤੇ ਆਇਆ, ਤੇ ਜਿਹਦੇ ਵਿੱਚ ਉਹਨਾਂ ਨੇ ਪੰਜ ਹਜ਼ਾਰ ਇਨਵੀਟੇਸ਼ਨ ਦਿੱਤੇ ਆ।
ਅੱਛਾ ਜੀ।
ਦੂਸਰਾ ਡਰਾਅ ਜਿਹੜਾ ਹੈ ਉਹ ਯੈਸਟਰਡੇ ਆਇਆ ਸੀ ਫਰੈਂਚ ਦਾ, ਉਹਦੇ ਵਿੱਚ ਵੀ ਉਹਨਾਂ ਨੇ ਉਹ ਛੇ ਹਜ਼ਾਰ ਇਨਵੀਟੇਸ਼ਨ ਦਿੱਤਾ ਆ। ਤੇ ਇਸ ਤੋਂ ਲੱਗ ਰਿਹਾ ਕਿ ਉਹ ਪੁਆਇੰਟ ਰਿਡਿਊਸ ਕਰ ਰਹੇ ਨੇ ਤੇ ਇੱਥੋਂ ਵਾਲਿਆਂ ਨੂੰ ਪੀਆਰ ਕਰਨ ਦੇ ਵਿੱਚ ਜਿਹੜੀ ਉਹ ਜ਼ਿਆਦਾ ਜ਼ਿਆਦਾ ਪਹਿਲ ਕਦਮੀ ਕਰ ਰਹੇ ਆ।
ਪਹਿਲਾਂ ਕਿੰਨੇ ਕੁ ਪੁਆਇੰਟ ਸੀ ਜਿਹੜੇ ਹੁਣ ਕਿੰਨੇ ਕੁ ਘਟੇ ਆ?
ਪੁਆਇੰਟ ਤੇ ਕੋਈ ਜ਼ਿਆਦਾ ਨਹੀਂ ਘਟੇ, ਲੇਕਿਨ ਅਪ ਟੂ ਪੰਜ ਸੌ ਹੀ ਨੇ। ਪਰ ਜਿੱਦਾਂ ਪਹਿਲਾਂ ਪੁਆਇੰਟ ਚੱਲਦੇ ਸੀ ਪੰਜ ਸੌ ਚੌਂਤੀ ਤੇ ਰਾਈਟ now ਜਿਹੜਾ ਉਹ ਡਰਾ ਜਿਹੜਾ ਆਇਆ ਉਹ ਪੰਜ ਸੌ ਪੰਦਰਾਂ, ਪੰਜ ਸੌ ਪੰਦਰਾਂ ਤੇ ਆਇਆ ਜੀ।
ਅੱਛਾ ਜੀ। ਕੀ ਉਹਦੇ ਵਿੱਚ ਨੰਬਰ ਵੀ ਜ਼ਿਆਦਾ ਕੱਢੇ ਜਾ ਰਹੇ ਡਰਾਜ਼ ਦੇ ਵਿੱਚ?
ਹਾਂਜੀ, ਪਹਿਲਾਂ ਪਿਛਲੇ ਸਮੇਂ ਦੇ ਵਿੱਚ ਵੇਖਿਆ ਜਾਵੇ ਤੇ ਕਦੀ ਵੀ ਇਹਨਾਂ ਦੀਆਂ ਫਾਈਲਾਂ ਜਿਹੜੀਆਂ ਹਜ਼ਾਰ ਦੋ ਹਜ਼ਾਰ ਤੋਂ ਵੱਧ ਨਹੀਂ ਸੀ ਹੁੰਦੀਆਂ, ਪਰ ਇਸ ਟਾਈਮ ਇਹਨਾਂ ਨੇ ਜਿਹੜੇ ਦੋ draw express back to back ਕੱਢੇ ਜਿਹੜੇ, ਇਹਦੇ ਵਿੱਚ ਟੋਟਲ ਜੇ ਕਿਹਾ ਜਾਵੇ ਤੇ ਗਿਆਰਾਂ ਹਜ਼ਾਰ ਫਾਈਲਾਂ ਨੂੰ ਇਨਵੀਟੇਸ਼ਨ ਦੇ ਦਿੱਤਾ ਇਹਨਾਂ ਨੇ ਦਸੰਬਰ ਦਸੰਬਰ ਦੇ ਵਿੱਚ। ਤੇ ਹਲੇ ਦਸੰਬਰ ਖਤਮ ਨਹੀਂ ਹੋਇਆ, ਸ਼ਾਇਦ ਕ੍ਰਿਸਮਸ ਦਾ ਗਿਫਟ ਇੱਕ ਵਧੀਆ ਇੱਕ ਅੱਧਾ ਕੋਈ ਐਸੋ ਜਿਹਾ ਡਰਾ ਵੀ ਆ ਜਾਵੇ ਜਿਹੜਾ ਕਿ ਹੋਰ ਜ਼ਿਆਦਾ ਥੱਲੇ ਹੋਵੇ।
ਜਿਹੜਾ ਜਿਸ ਤਰ੍ਹਾਂ ਇੱਕ ਵਾਰੀ T R to P R ਕੀਤਾ ਸੀ, ਉਦਾਂ ਦੀ ਸੰਭਾਵਨਾ ਹੈ ਕਿ ਜਿੰਨੇ ਸੋਚੇ ਨਹੀਂ ਸੀ ਓਨੇ ਨੰਬਰ ਥੱਲੇ ਆ ਸਕਦੇ?
ਆ ਦੇਖੋ ਜੀ, T R to P R ਦੀ ਸੰਭਾਵਨਾ ਬਿਲਕੁਲ ਨਹੀਂ ਹੈਗੀ, ਕਿਉਂਕਿ ਉਹ ਜਿਹੜਾ last T R to P R C, ਉਹ ਹੈਗਾ ਸੀ ਕੋਵਿਡ ਦੇ ਵਿੱਚ, ਜਿਹੜੇ ਲੋਕ ਇਹਨਾਂ ਨੇ ਜਿੱਥੇ ਆਪਣੀ ਮਤਲਬ ਸਰਵਿਸਿਜ਼ ਦਿੱਤੀਆਂ ਸੀ ਕੋਵਿਡ ਦੇ ਦੌਰਾਨ, ਤੇ ਉਹਨਾਂ ਨੂੰ ਪੀ ਆਰ ਕਰਨ ਦੇ ਵਿੱਚ ਉਹਨਾਂ ਨੇ ਜਿਹੜੀ ਉਹ ਇੱਕ ਗਵਰਨਮੈਂਟ ਨੇ ਪ੍ਰੋਗਰਾਮ ਅਨਾਉਂਸ ਕੀਤਾ ਸੀ, ਉਹ ਹੈਗੀ ਸੀ ਨਾਈਨਟੀ ਥਾਊਸੈਂਡ ਫਾਈਲ। ਉਹਦੇ ਵਿੱਚ ਸਟੂਡੈਂਟ ਸੀ, ਵਰਕਰ ਸੀ, ਉਹ ਸਾਰੇ ਸੀ। ਪਰ ਇਸ ਟਾਈਮ ਇਹਨਾਂ ਨੇ ਸਿਰਫ ਤੇਤੀ ਹਜ਼ਾਰ ਫਾਈਲਸ ਗਈਆਂ, ਜਿਹਦੇ ਵਿੱਚੋਂ ਕਿ ਸਿਰਫ ਉਹ ਦੋ ਹਜ਼ਾਰ ਛੱਬੀ ਤੇ ਸਤਾਈ ਦੋ ਸਾਲਾਂ ਲਈ ਆ। ਉਹ ਵੀ ਉਹਨਾਂ ਨੇ ਨਾਲ ਇਹ ਵੀ ਚੀਜ਼ ਕਹੀ ਆ ਕਿ ਸਕਿਲਡ ਵਰਕਰ ਤੇ ਰੂਰਲ ਏਰੀਆ ਦੇ ਵਿੱਚ ਜਿਹੜੇ ਕੋਈ ਜਾਂ ਹੈਲਥ ਕੇਅਰ ਦੇ ਅੰਦਰ ਜਿਹੜੇ ਹੋਣਗੇ, ਉਹਨਾਂ ਨੂੰ ਪੀਆਰ ਕੀਤਾ ਜਾਊਗਾ।
ਜਿਹੜੀ ਤੁਸੀਂ ਜ਼ਿਕਰ ਕੀਤਾ ਕਿ ਫਰੈਂਚ ਦੇ ਡਰਾ ਆ, ਬਹੁਤ ਸਾਰੇ ਜਿਹੜੇ ਇੱਥੇ ਖਾਸ ਕਰਕੇ ਬੱਚੇ ਆ ਉਹ ਫਰੈਂਚ ਦੇ ਵੱਲ ਨੂੰ ਜਾ ਰਿਹਾ, ਉਹਦਾ ਫਾਇਦਾ ਹੋ ਰਿਹਾ ਜੀ?
ਬਿਲਕੁਲ ਹੋ ਰਿਹਾ ਜੀ, ਕਿਉਂਕਿ ਸਭ ਤੋਂ ਜ਼ਿਆਦਾ ਜੇ ਘੱਟ ਦੇਖਿਆ ਜਾਵੇ ਡਰਾਅ ਇਸ ਟਾਈਮ ਤਿੰਨ ਸੌ ਨੜਿੰਨਵੇਂ, ਜਿਹੜਾ ਚਾਰ ਸੌ ਤੋਂ ਵੀ ਥੱਲੇ ਆਇਆ।
ਅੱਛਾ ਜੀ।
ਹਾਂਜੀ, ਫਰੈਂਚ ਦਾ ਡਰਾਅ, ਤੇ ਉਹਦੇ ਵਿੱਚ ਇਨਵੀਟੇਸ਼ਨ ਵੀ ਛੇ ਹਜ਼ਾਰ ਆਇਆ। ਇਹਦਾ ਮਤਲਬ ਕਿ ਫਰੈਂਚ ਜਿਹੜੇ ਉਹ ਸਟੂਡੈਂਟ ਕਰ ਰਹੇ ਨੇ ਤੇ ਉਹ ਫਾਇਦਾ ਲੈ ਰਹੇ ਨੇ ਜੀ ਇਹਦਾ, ਤਾਂ ਹੀ ਤਾਂ ਇੰਨਾ ਜ਼ਿਆਦਾ ਜਿਹੜਾ ਉਹ ਹਾਈ ਨੰਬਰ ਹੈ ਇਨਵੀਟੇਸ਼ਨ ਦਾ।
ਤੇ ਜਿਹੜੇ ਸੀਗਾ ਕਿ ਤੁਸੀਂ ਪਿੰਡਾਂ ਦੇ ਵਿੱਚ ਜਾਂ ਇੱਧਰ ਉੱਧਰ ਚਲੇ ਜਾਓ ਜਾਂ ਬਹੁਤ ਸਾਰੇ ਲੋਕ ਉੱਧਰ ਜਿਹੜੀਆਂ ਨੋਵਾ ਸਕੋਸ਼ੀਆ ਜਾਂ ਉੱਧਰ ਮੂਵ ਹੋ ਗਏ, ਉਹਦਾ ਹੁਣ ਕੋਈ ਫਾਇਦਾ ਹੋ ਰਿਹਾ?
ਨਹੀਂ, ਹਜੇ ਨਹੀਂ ਕੋਈ ਫਾਇਦਾ ਹੋ ਰਿਹਾ, ਲੇਕਿਨ ਨੈਕਸਟ ਈਅਰ ਜਿੱਦਾਂ ਸਰਕਾਰ ਨੇ ਪਹਿਲਾਂ ਹੀ ਅਨਾਉਂਸ ਕਰ ਦਿੱਤਾ ਕਿ ਹਰ ਪ੍ਰੋਵਿੰਸ ਦਾ ਕੋਟਾ ਜਿਹੜਾ ਨਾ ਉਹ ਵਧਾ ਦਿੱਤਾ ਗਿਆ, ਡਬਲ ਕਰ ਦਿੱਤਾ ਗਿਆ। ਜਿਸ ਤਰ੍ਹਾਂ ਕਿ ਦੋ ਹਜ਼ਾਰ ਪੱਚੀ 'ਚ ਇਹਨਾਂ ਨੇ ਕੋਟਾ ਘਟਾ ਕੇ ਆਲਮੋਸਟ ਪੰਜਾਹ ਪਰਸੈਂਟ ਘਟਾਤਾ ਸੀ ਸਾਰਾ ਕੋਟਾ।
ਅੱਛਾ ਜੀ।
ਬੀਸੀ ਕੋਲ ਬਹੁਤ ਘੱਟ ਪਾਵਰ ਸੀ ਕਿ ਉਹ ਨੋਮੀਨੇਸ਼ਨ ਦੇ ਸਕਣ। ਓਨਟਾਰੀਓ ਤੇ ਬ੍ਰਿਟਿਸ਼ ਕੋਲੰਬੀਆ ਕੋਲ ਹੀ ਸਭ ਤੋਂ ਜ਼ਿਆਦਾ ਸੀ, ਲੇਕਿਨ ਬਾਕੀ ਸੂਬਿਆਂ ਕੋਲ ਤਾਂ ਸਿਰਫ ਗਿਣਤੀ ਦੇ ਹਜ਼ਾਰ ਤੋਂ ਵੀ ਉੱਪਰ ਨਹੀਂ ਸੀ ਹੈਗਾ ਕਿਸੇ ਕੋਲ ਕਿ ਉਹ ਨੋਮੀਨੇਸ਼ਨ ਦੇ ਸਕਣ।
ਅੱਛਾ ਜੀ।
ਪਰ ਇਸ ਵਾਰੀ ਉਹਨਾਂ ਨੇ ਪਹਿਲਾਂ ਹੀ ਅਨਾਉਂਸ ਕਰਤਾ ਕਿ ਕੋਟਾ ਜਿਹੜਾ ਉਹ ਸਾਰੀਆਂ ਪ੍ਰੋਵਿੰਸਾਂ ਦਾ ਡਬਲ ਕਰ ਦਿੱਤਾ ਗਿਆ, ਤੇ ਨੈਕਸਟ ਦੋ ਹਜ਼ਾਰ ਛੱਬੀ ਦੇ ਵਿੱਚ ਪੀਐਨਪੀ ਵਾਲਿਆਂ ਲਈ ਇੱਕ ਸੁਨਹਿਰੀ ਮੌਕਾ ਹੋ ਸਕਦਾ।
ਉਹ ਉਹ ਸਾਰੇ ਪ੍ਰੋਵਿੰਸਸ ਦੇ ਵਿੱਚ ਹੀ?
ਸਾਰੀਆਂ ਪ੍ਰੋਵਿੰਸਸ ਦੇ ਵਿੱਚ ਵਧਾਤਾ ਜੀ।
ਤੇ ਜਿਹੜੀ ਹੁਣ ਆਹ ਰਿਪੋਰਟ ਆਈ ਆ ਕਿ ਪਾਪੂਲੇਸ਼ਨ ਡਿਕਲਾਈਨ ਦੇ ਉੱਤੇ ਆ ਕੈਨੇਡਾ ਦੀ, ਇਹਦਾ ਕਾਰਨ ਦੱਸਿਆ ਜਾ ਰਿਹਾ ਕਿ ਇਮੀਗ੍ਰੇਸ਼ਨ ਤੇ ਸਖਤੀ ਹੈ। ਇਹ ਚੀਜ਼ ਲੱਗਦਾ ਤੁਹਾਨੂੰ ਕਿਸੇ ਪਾਸਿਓਂ ਇਮੀਗ੍ਰੇਸ਼ਨ ਦੇ ਉੱਤੇ ਨਰਮੀ ਕਰੂਗੀ?
ਬਿਲਕੁਲ, ਇਸ ਤਰ੍ਹਾਂ ਦੇ ਹਾਲਾਤ ਜੇ ਅਸੀਂ ਡਾਕੂਮੈਂਟੇਸ਼ਨ ਦੇ ਤੌਰ ਤੇ ਦੇਖਦੇ ਹਾਂ, ਜਦੋਂ ਆਪਾਂ ਕੋਈ ਫਾਈਲ ਕਰਦੇ ਹਾਂ, ਤੇ ਜੇ ਉਹਦੇ ਹਾਲਾਤਾਂ ਨਾਲ ਦੇਖਦੇ ਹਾਂ ਕਿ ਇੱਕ ਮਾਈਨਰ ਜਿਹੀ ਗਲਤੀ ਨਹੀਂ ਵੀ ਹੁੰਦੀ, ਉਹਨੂੰ ਗਲਤੀ ਬਣਾ ਕੇ ਕਿਸੇ ਦਾ ਵੀਜ਼ਾ ਰਿਫਿਊਜ਼ ਕੀਤਾ ਜਾਂਦਾ।
ਅੱਛਾ ਜੀ।
ਜੇ ਉਹਦੇ ਆਧਾਰ ਤੇ ਇਹ ਚੀਜ਼ ਨੂੰ ਨੋਟ ਕੀਤਾ ਜਾਵੇ ਤੇ ਮੈਨੂੰ ਨਹੀਂ ਲੱਗ ਰਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਇੰਨੀ ਜਲਦੀ ਇਮੀਗ੍ਰੇਸ਼ਨ ਜਿਹੜੀ ਆ ਉਹ ਦੁਬਾਰਾ ਉਹਨੂੰ ਸੈੱਟ ਕਰਨਗੇ ਕਿ ਉਹ ਦੁਬਾਰਾ ਇੰਨੇ ਜ਼ਿਆਦਾ ਇਮੀਗ੍ਰੈਂਟ ਆ ਸਕਣ। ਪਰ ਲੋੜ ਹੈਗੀ ਆ ਜੀ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਕਿਉਂਕਿ ਬਹੁਤ ਸਾਰੀ ਪਾਪੂਲੇਸ਼ਨ ਜਿਹੜੀ ਉਹ ਰਿਟਾਇਰਮੈਂਟ ਤੇ ਜਾ ਰਹੀ ਆ ਤੇ ਸਕਿਲਡ ਵਰਕਰ ਦੀ ਬਹੁਤ ਲੋੜ ਆ ਇੱਥੇ, ਕਿਉਂਕਿ ਜਿਹੜੇ ਹੋਰ ਹੈਲਥ ਕੇਅਰ ਦੇ ਵਿੱਚ ਤੁਸੀਂ ਵੀ ਲਾਸਟ ਇੱਕ ਨਿਊਜ਼ ਕੀਤੀ ਸੀ, ਮੈਂ ਉਹ ਸੁਣੀ ਸੀ ਕਿ ਸੈਵਨਟੀ ਥਾਊਜ਼ੈਂਡ ਟਿਮ ਹੋਰਟਨਸ ਵਾਲਿਆਂ ਨੇ ਵੀ ਡਿਮਾਂਡ ਕੀਤੀ ਕਿ ਸਾਡੇ ਕੋਲ ਟੈਂਪਰੇਰੀ ਫੋਰਨ ਵਰਕਰ ਜਿਹੜੇ ਉਹਨਾਂ ਦੀ ਬੜੀ ਸ਼ਾਰਟੇਜ ਆ।
ਜੀ, ਟਿਮ ਹੋਰਟਨ ਨੂੰ। ਜੀ ਜੀ ਹੂੰ ਜੀ
ਉਹ ਕਈ ਵਾਰੀ ਨਾ ਦੇਖੋ, ਜੌਬ ਬੈਂਕ ਦੇ ਜਦੋਂ ਆਪਾਂ ਐਡਵਰਟੀਜ਼ਮੈਂਟ ਕਰਦੇ ਹਾਂ, ਬਹੁਤੀ ਵਾਰੀ ਹੁਣ ਫਾਰਮ ਵਰਕਰ ਜਾਂ ਤੁਸੀਂ ਕਹਿ ਲਓ ਕਿ ਕਾਰ ਵਾਸ਼ਰ ਦੀ ਆਪਾਂ ਕੋਈ ਐਡਵਰਟੀਜ਼ਮੈਂਟ ਕੀਤੀ ਹੈ ਨਾ, ਆਫੀਸਰ ਆਸ ਕਰਦਾ ਆ ਕਿ ਤੁਸੀਂ ਕੋਈ ਟੈਂਪਰੇਰੀ ਵਰਕਰ ਨੂੰ ਹਾਇਰ ਕਰਨ ਦੀ ਬਜਾਏ ਕਿਸੇ ਪੀਆਰ ਜਾਂ ਸਿਟੀਜ਼ਨ ਨੂੰ ਕਿਉਂ ਨਹੀਂ ਹਾਇਰ ਕਰਦੇ?
ਬਿਲਕੁਲ।
ਪਰ ਤੁਸੀਂ ਇਹ ਚੀਜ਼ ਨਾਲ ਸਹਿਮਤ ਹੋਵੋਗੇ ਭਾਜੀ ਕਿ ਪੀਆਰ ਔਰ ਸਿਟੀਜ਼ਨ, ਕਿਹੜਾ ਬੰਦਾ ਇਹੋ ਜਿਹਾ ਜਿਹੜਾ ਉਹ ਕਾਰ ਵਾਸ਼ ਕਰੂਗਾ ਜੀ, ਕਹੂਗਾ ਮੈਂ ਪੀਆਰ ਲੈ ਕੇ ਕਾਰ ਵਾਸ਼ ਕਰੂੰਗਾ?
ਹੂੰ
ਇਹ ਚੀਜ਼ ਤਾਂ ਉਹੀ ਕਰਦੇ ਨੇ ਜਿਹਦੀ ਮਜਬੂਰੀ ਹੋਊਗੀ।
ਜੀ
ਟੈਂਪਰੇਰੀ ਫੋਰਨ ਵਰਕਰ ਜੀ, ਮੈਂ ਫਾਰਮ ਦੇ ਵਿੱਚ ਕੰਮ ਕਰਨਾ ਆ ਠੰਡ ਦੇ ਵਿੱਚ, ਜਾਂ ਮੈਂ ਬੇਰੀ ਤੋੜਨੀ ਆ, ਜਾਂ ਮੈਂ ਜਿਹੜੇ ਉਹ ਕੰਮ ਜਿਵੇਂ ਇੱਥੇ ਕਲੀਨ ਅਪ ਦਾ ਕੰਮ ਆ, ਬਹੁਤ ਸਾਰੇ ਐਸੇ ਕੰਮ ਆ ਜਿਹੜੇ ਮੈਨੂੰ ਨਹੀਂ ਲੱਗਦਾ ਕਿ ਪੀਆਰ ਔਰ ਜਿਹੜੇ ਸਿਟੀਜ਼ਨਸ਼ਿਪ ਬੰਦੇ ਬਹੁਤ ਘੱਟ ਕਰਦੇ ਨੇ, ਕਰਦੇ ਨੇ ਬਹੁਤ ਘੱਟ ਆ, ਬਿਲਕੁਲ ਨਹੀਂ ਹੈਗੇ।
ਜੀ ਜੀ ਖਾਸ ਖਾਸ ਕਰ ਪੇਂਡੂ ਇਲਾਕਿਆਂ 'ਚ ਬਿਲਕੁਲ ਨਹੀਂ ਹੈਗੇ ਮਿਲਦੇ ਜੀ।
ਸੋ ਇਸ ਕਰਕੇ ਜਿਹੜੀ ਟੈਂਪਰੇਰੀ ਫੋਰਨ ਵਰਕਰ ਦੀ ਡਿਮਾਂਡ ਆ, ਉਹ ਆਉਣ ਵਾਲੇ ਸਮੇਂ 'ਚ ਹੋਰ ਜ਼ਿਆਦਾ ਵਧਣੀ ਆ ਤੇ ਇਹਨਾਂ ਦੀ ਮਜਬੂਰੀ ਵੀ ਬਣ ਸਕਦੀ ਆ, ਕਿਉਂਕਿ ਟੈਂਪਰੇਰੀ ਫੋਰਨ ਵਰਕਰ ਤੋਂ ਬਿਨਾਂ ਇਹ ਦੇਸ਼ ਦੀ ਜਿਹੜੀ ਹੈ ਨਾ ਆਰਥਿਕ ਸਥਿਤੀ ਉਹ ਚੱਲਣੀ ਨਹੀਂ।
ਇਸ ਵੇਲੇ ਜਿਹੜਾ ਫਾਈਲਾਂ ਦੀ ਪ੍ਰੋਸੈਸਿੰਗ ਦੀ ਕੀ ਸਿਚੁਏਸ਼ਨ ਆ ਜੀ? ਪਹਿਲਾਂ ਵਾਂਗੂ ਹੀ ਆ, ਤੇਜ਼ ਹੋ ਗਈਆਂ, ਹੌਲੀ ਆ?
ਨਹੀਂ ਜੀ, ਕੋਈ ਪ੍ਰੋਸੈਸਿੰਗ ਫਾਸਟ ਨਹੀਂ ਹੋਈ ਇਹਨਾਂ ਦੀ। ਤੇ ਵੈਸੇ ਜੇ ਇੱਕ ਚੀਜ਼ ਦੇਖਿਆ ਜਾਵੇ, ਕਈ ਵਾਰੀ ਹੁੰਦਾ ਕਿ ਜਿੰਨਾ ਵਰਕ ਪਰਮਿਟ ਜਿਹੜੇ ਫਰਵਰੀ 'ਚ ਅਪਲਾਈ ਕੀਤੇ ਸੀ, ਉਹ ਕਈਆਂ ਦੇ ਤੇ ਅੱਜ ਦੇ ਦਿਨ ਤੱਕ ਕੋਈ ਵੀ ਜਿਹੜੇ ਉਹ ਰਿਜ਼ਲਟ ਨਹੀਂ ਹੈਗੇ, ਆਲਮੋਸਟ ਜਾਂ ਸਾਲ ਹੋ ਚੱਲਿਆ, ਤੇ ਕਈਆਂ ਦੇ ਤਿੰਨ ਤੋਂ ਚਾਰ ਮਹੀਨੇ 'ਚ ਹੀ ਕਰ ਦਿੰਦੇ ਆ।
ਹੂੰ
ਇਹ ਪ੍ਰੋਸੈਸਿੰਗ ਟਾਈਮ ਕਿਸੇ ਤਰੀਕੇ ਨਾਲ ਨਹੀਂ ਇਹਨਾਂ ਦੀ ਕੋਈ ਹੈਂਡਲ ਹੈਗੀ, ਇਹ ਬਸ ਕਿਸੇ ਦਾ ਰਿਜ਼ਲਟ ਪਹਿਲਾਂ ਆ ਜਾਂਦਾ, ਪਰ ਮੋਸਟਲੀ ਸਾਰਿਆਂ ਦਾ ਲੇਟ ਹੀ ਹੋ ਰਿਹਾ। ਪ੍ਰੋਸੈਸਿੰਗ ਟਾਈਮ ਅਕੋਰਡਿੰਗ ਟੂ ਦਾ ਜੇ ਉਹ ਵੈਬਸਾਈਟ ਤੇ ਦਰਜ ਕੀਤਾ ਗਿਆ ਜਾਂ ਲਿਖ ਕੇ ਆਉਂਦਾ, ਉਹਦੇ ਹਿਸਾਬ ਨਾਲ ਨਹੀਂ ਹੈਗੀ।
ਤੇ ਇਹਦਾ ਹੱਲ ਕੀ ਹੈ? ਪੜ੍ਹਾਈ ਪੂਰੀ ਹੋ ਗਈ, ਉਹਦੇ ਤੋਂ ਬਾਅਦ ਸਟੱਡੀ ਪਰਮਿਟ ਅਪਲਾਈ ਕਰਤਾ, ਆਇਆ ਹੀ ਨਹੀਂ ਛੇ ਮਹੀਨੇ।
ਬਿਲਕੁਲ, ਉਹ ਜਿਹੜੇ ਸਟੂਡੈਂਟ ਨੇ ਉਹ ਖਰਾਬ ਹੋ ਰਹੇ ਨੇ, ਕਿਉਂਕਿ ਕਈ ਵਾਰੀ ਕੁਛ ਤਾਂ ਲਾਸਟ ਟਾਈਮ ਵੀ ਦੱਸਿਆ ਸੀ ਕਿ ਕੁਛ ਜਿਹੜੇ EMPLOYER ਨੇ ਉਹ ਕੰਪਰੋਮਾਈਜ਼ ਕਰਦੇ ਆ, ਪਰ ਬਹੁਤ ਵੱਡੀਆਂ ਫਰਮਾਂ ਜਿੱਦਾਂ ਲੌਬਲੋਸ ਵਗੈਰਾ ਨੇ, ਉਹ ਬਿਲਕੁਲ ਵੀ ਇੱਦਾਂ ਦਾ ਕੋਈ ਵੀ ਐਡਜਸਟਮੈਂਟ ਕਰਨ 'ਤੇ ਰਾਜੀ ਨਹੀਂ ਹੁੰਦੇ। ਉਹ ਫਿਰ ਕਹਿੰਦੇ ਨੇ ਕਿ ਆਥੋਰਾਈਜੇਸ਼ਨ ਲੈਟਰ ਜਾਂ ਦੁਬਾਰਾ ਲੈ ਕੇ ਆਓ। ਬਹੁਤ ਵਾਰੀ ਕੀ ਹੁੰਦਾ ਨਾ, ਛੇ ਮਹੀਨਿਆਂ ਦੀ ਆਥੋਰਾਈਜੇਸ਼ਨ ਜਿਹੜੀ ਆ ਉਹ I R C C ਵੱਲੋਂ ਦਿੱਤੀ ਜਾਂਦੀ ਆ ਕਿ ਤੁਸੀਂ ਅੱਜ ਵਰਕ ਪਰਮਿਟ ਅਪਲਾਈ ਕੀਤਾ, ਛੇ ਮਹੀਨੇ ਜੇ ਅੰਦਰ ਅੰਦਰ ਤੁਹਾਨੂੰ ਵਰਕ ਪਰਮਿਟ ਮਿਲ ਜਾਏਗਾ।
ਜੀ,
ਇੱਕ ਆਥੋਰਾਈਜੇਸ਼ਨ ਲੈਟਰ ਡੇਟ ਮੈਂਸ਼ਨ ਕਰਕੇ ਦਿੰਦੇ ਆ, ਪਰ ਉਹ ਡੇਟ ਲੰਘਣ ਤੋਂ ਬਾਅਦ ਕਈਆਂ ਦੇ ਵਰਕ ਪਰਮਿਟ ਨਹੀਂ ਆਉਂਦੇ।
ਅੱਛਾ ਜੀ। ਹੂੰ
ਜਿਨ੍ਹਾਂ ਦੇ ਨਹੀਂ ਆਉਂਦੇ ਉਹਨਾਂ ਨੂੰ ਬਹੁਤ ਪਰੇਸ਼ਾਨੀ ਹੁੰਦੀ ਆ। ਉਹ ਕਈ ਵਾਰੀ ਸਾਨੂੰ ਕਾਲ ਕਰਦੇ ਆ, ਉਹ ਇਮੀਗ੍ਰੇਸ਼ਨ ਨੂੰ ਕਾਲ ਕਰਦੇ ਆ। ਬਹੁਤ ਸਾਰੇ ਉਹ ਵਿਚਾਰੇ ਪਰੇਸ਼ਾਨ ਹੁੰਦੇ, ਕਿਉਂਕਿ ਕੰਮਾਂ ਵਾਲਿਆਂ ਦੀ ਉਹ ਕਹਿੰਦੇ ਸਾਡੀ ਰਿਕੁਆਇਰਮੈਂਟ ਆ, ਸਾਨੂੰ ਆਥੋਰਾਈਜੇਸ਼ਨ ਲੈਟਰ ਲਿਆ ਕੇ ਦਿਓ। ਸਭ ਤੋਂ ਵੱਡੀ ਪਰੇਸ਼ਾਨੀ ਇੱਕ ਹੋਰ ਆਉਂਦੀ ਹੈ ਭਾਜੀ ਇੱਥੇ, ਜਿਹੜੀ ਅਸੀਂ ਫੇਸ ਕਰਦੇ ਹਾਂ ਲੋਕਾਂ ਦੇ ਨਾਲ, ਛੇ ਤੋਂ ਅੱਠ ਮਹੀਨੇ ਦੇ ਵਿੱਚ ਉਹਨੂੰ ਤਿੰਨ ਤੋਂ ਚਾਰ ਵਾਰੀ ਲਾਇਸੈਂਸ ਜਿਹੜਾ ਨਾ B C I C B C ਜਾ ਕੇ ਆਪਣਾ ਲਾਇਸੈਂਸ ਰੀਨਿਊ ਕਰਾਉਣਾ ਪੈਂਦਾ।
ਹੂੰ ਜੀ ਜੀ ਜੀ।
ਮੇਰੇ ਖਿਆਲ ਇਹਦੇ ਤੇ ਗੱਲ ਜ਼ਰੂਰ ਹੋਣੀ ਚਾਹੀਦੀ ਆ ਕਿ Immigration ਨੂੰ ਇਹ ਐਟਲੀਸਟ ਇੰਨਾ ਜ਼ਰੂਰ ਕਰਨਾ ਚਾਹੀਦਾ ਕਿ ਆਈ ਸੀ ਬੀ ਸੀ ਨੂੰ ਹਦਾਇਤਾਂ ਦਿੱਤੀਆਂ ਜਾਣ ਕਿ ਘੱਟੋ ਘੱਟ ਲਾਇਸੈਂਸ ਜਿਹੜਾ ਬੰਦੇ ਨੂੰ ਛੇ ਮਹੀਨੇ ਤੋਂ ਉੱਪਰ ਦਾ ਦਿੱਤਾ ਜਾਵੇ, ਤਾਂ ਕਿ ਉਹ ਮਤਲਬ ਇੱਕ ਤਾਂ ਦੇਖੋ ਨਾ ਜੀ, ਰੋਡ ਤੇ ਰਸ਼ ਘਟੂਗਾ, ਇੱਕ ਆਈ ਸੀ ਬੀ ਸੀ ਦਾ ਰਸ਼ ਘਟੂਗਾ, ਇੱਕ Immigration ਨੂੰ ਵੀ ਉਹ ਜਿਹੜੇ ਬੰਦੇ ਦੀ ਫਾਈਲ ਲੱਗੀ ਹੁੰਦੀ ਉਹ ਵੀ ਤਾਂ ਹੀ ਜ਼ਿਆਦਾ, ਮਤਲਬ ਕਿਉਂਕਿ ਕਈਆਂ ਨੇ ਡਿਲੀਵਰੀ ਦਾ ਕੰਮ ਕਰਨਾ, ਕਈ ਟਰੱਕ ਚਲਾਉਂਦੇ ਨੇ ਤੇ ਕਈਆਂ ਨੇ ਕਮਿਊਟੀ ਆਪਣੇ ਕੰਮਾਂ ਤੇ ਜਾਣ ਲਈ ਕਮਿਊਟ ਕਰਨਾ ਕਾਰਾਂ ਦੇ ਉੱਤੇ, ਤੇ ਲਾਇਸੈਂਸ ਹੋ ਗਿਆ, ਐਮ ਐਸ ਪੀ ਹੋ ਗਈ, ਜਿਹੜੀਆਂ ਸਾਡੀਆਂ ਜ਼ਰੂਰਤ ਦੀਆਂ ਡੇਲੀ ਵਦਾ ਜ਼ਰੂਰਤ ਹੈਗੀ ਆ।
ਹੂੰ
ਤੇ ਇਸ ਤੇ ਵੀ ਗੱਲ ਜ਼ਰੂਰ ਹੋਣੀ ਚਾਹੀਦੀ ਹੈ ਕਿ ਘੱਟੋ ਘੱਟ ਐਟਲੀਸਟ ਛੇ ਮਹੀਨੇ ਦੀ ਐਮ ਐਸ ਪੀ ਔਰ ਛੇ ਮਹੀਨੇ ਦਾ ਜਿਹੜਾ ਆਈ ਸੀ ਬੀ ਸੀ ਉਹ ਲਾਇਸੈਂਸ ਇਸ਼ੂ ਕਰੇ ਜਦੋਂ ਬੰਦੇ ਦਾ ਸਟੇਟਸ ਅਪਲਾਈਡ ਹੁੰਦਾ।
ਜੀ। ਬਹੁਤ ਸਾਰੇ ਲੋਕ ਕਹਿੰਦੇ ਵੀ ਪੱਕੇ ਹੋ ਨਹੀਂ ਰਹੇ ਤੇ ਫਿਰ ਹੱਲ ਕੋਈ ਨਹੀਂ ਬਚਦਾ, ਵਾਪਸ ਜਾਣਾ ਪੈਂਦਾ। ਕਈ ਲੋਕ ਕਹਿੰਦੇ ਵੀ ਘੁੰਡੀਆਂ ਪੰਜਾਹ ਆ, ਮੁੜਦਾ ਕੋਈ ਨਹੀਂ ਇੱਥੋਂ। ਤੁਹਾਡੇ ਤਜਰਬੇ 'ਚ ਮੁੜਦੇ ਹੈਗੇ?
ਬਿਲਕੁਲ ਜੀ, ਇਹ ਜਿਹੜੀ ਉਦਾਹਰਨ ਹੈ ਨਾ, ਜਿਹੜੀ ਐਗਜ਼ਾਮਪਲ ਸੈੱਟ ਹੋਈ ਸੀ ਵੀ ਮੁੜਦਾ ਕੋਈ ਨਹੀਂ, ਹੁਣ ਬਹੁਤ ਸਾਰੇ ਐਸੇ ਨੇ ਜਿਹੜੇ ਇੱਥੋਂ ਮੁੜ ਰਹੇ ਨੇ।
ਅੱਛਾ ਜੀ।
ਅਸੀਂ ਜਿੰਨੀ ਵਾਰੀ ਵੀ ਕੰਸਲਟੇਸ਼ਨ ਕਰਦੇ ਹਾਂ, ਬਹੁਤੀ ਵਾਰੀ ਸਾਰਿਆਂ ਦਾ ਸਵਾਲ ਇਹ ਹੁੰਦਾ ਕਿ ਭਾਜੀ ਇੱਥੇ ਰਹਿ ਕੇ ਰੈਂਟ ਭਰਨ ਨਾਲੋਂ ਜਾਂ ਇੱਥੇ ਕੰਮ, ਕਿਉਂਕਿ ਜੇ ਉਹ ਕਿਸੇ ਕੋਲ ਸਟੇਟਸ ਹੀ ਨਹੀਂ ਹੋਊਗਾ ਜਾਂ ਉਹ ਕਿੱਦਾਂ ਵੇਟ ਕਰੂਗਾ, ਕੰਮ ਨਹੀਂ ਮਿਲਦੇ ਜਾਂ ਕੰਮ ਹੈਗੇ ਨਹੀਂ, ਕੰਮ ਦੀ ਘਾਟ ਆ, ਤੇ ਉਹ ਅਸੀਂ ਕਿੱਦਾਂ ਸਰਵਾਈਵ ਕਰਾਂਗੇ?
ਜੀ ਜੀ ਜੀ
ਤੇ ਅਸੀਂ ਬੈਕ ਹੋਮ ਜਾ ਕੇ ਜੇ ਆਪਣਾ ਐਕਸਪੀਰੀਅੰਸ ਬਣਾ ਲਈਏ ਤੇ ਅਸੀਂ ਪੀ ਆਰ ਆ ਸਕਦੇ ਹਾਂ। ਤੇ ਬਹੁਤ ਸਾਰੇ ਜਿਹੜੇ ਸਟੂਡੈਂਟ ਜਿਹੜੇ ਇੰਡੀਆ ਤੋਂ ਪਲੱਸ ਟੂ, ਖਾਸ ਤੌਰ ਤੇ ਉਹਨਾਂ ਲਈ ਆ ਜਿਹੜੇ ਪਲੱਸ ਟੂ ਕਰਕੇ ਆਉਂਦੇ ਆ, ਕਿਉਂਕਿ ਪਲੱਸ ਟੂ ਤੋਂ ਬਾਅਦ ਦੋ ਸਾਲ ਦਾ ਡਿਪਲੋਮਾ ਕਰਨ ਤੇ ਬਾਅਦ ਅੱਠ ਸੱਤ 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 ਬੈਂਡ ਲੈ ਕੇ ਤਿੰਨ ਸਾਲ ਦੇ ਐਕਸਪੀਰੀਅੰਸ ਤੇ ਬਾਅਦ ਵੀ ਉਹਨਾਂ ਦੇ ਪੁਆਇੰਟ ਜਿਹੜੇ ਆ ਉਹ ਚਾਰ ਸੌ ਪੈਂਹਠ ਤੋਂ ਅਪ ਨਹੀਂ ਹੁੰਦੇ, ਰੈਦਰ ਦੈਨ ਕਿ ਉਹ ਜੇ ਕਿਤੇ ਫ੍ਰੈਂਚ ਵਗੈਰਾ ਜੇ ਕਰ ਸਕਦੇ ਆ, that's a different scenario, ਪਰ ਬਹੁਤੀ ਵਾਰੀ ਜਿਹੜੇ ਉਹ ਫ੍ਰੈਂਚ ਨਹੀਂ ਕਰ ਪਾਉਂਦੇ, ਤੇ ਉਹ ਫਿਰ ਕਿਉਂਕਿ ਅੱਠ ਸੱਤ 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 ਬੈਂਡ ਵੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੈਗੀ, ਉਹ ਬਹੁਤ ਕਹਿ ਲਓ ਕਿ ਸਿਰਫ ਤੀਹ ਪਰਸੈਂਟ ਲੋਕਾਂ ਦੇ ਹੀ ਆਉਂਦੇ ਆ, ਤੇ ਜਦੋਂ ਉਹ ਨਹੀਂ ਆਉਂਦੇ ਫਿਰ ਉਹਨਾਂ ਲਈ ਕੋਈ ਰਸਤਾ ਨਹੀਂ ਬਚਦਾ, ਤੇ ਉਹਨਾਂ ਲਈ ਇਹੀ ਰਸਤਾ ਹੈ ਕਿ ਉਹ ਬੈਕ ਹੋਮ ਜਾਣ, ਆਪਦਾ ਉੱਥੇ ਇੱਕ ਸਾਲ ਦਾ ਐਕਸਪੀਰੀਅੰਸ ਕਰਨ, ਪੰਜਾਹ ਪੁਆਇੰਟ ਮੋਰ ਲੈਣ ਤੇ ਫਿਰ ਆਪਣਾ ਉਹ ਦੁਬਾਰਾ, ਕਿਉਂਕਿ ਜਿਹੜਾ ਸੀ ਈ ਸੀ ਆ, ਕੈਨੇਡੀਅਨ ਐਕਸਪੀਰੀਅੰਸ ਕਲਾਸ, ਪਿਛਲੇ ਤਿੰਨ ਸਾਲਾਂ ਦੇ ਵਿੱਚੋਂ ਤੁਸੀਂ ਲਗਾਤਾਰ ਇੱਕ ਸਾਲ ਕੈਨੇਡਾ ਦੇ ਵਿੱਚ ਜੇ ਕੰਮ ਕੀਤਾ ਤੇ ਤੁਸੀਂ ਕਦੇ ਵੀ ਐਕਸਪ੍ਰੈਸ ਐਂਟਰੀ ਦੇ ਅੰਦਰ ਆਪਣੀ ਪ੍ਰੋਫਾਈਲ ਬਣਾ ਕੇ ਡਾਇਰੈਕਟ ਪੀ ਆਰ ਆ ਸਕਦੇ।
ਜੀ ਜੀ ਹੂੰ ਫ੍ਰੈਂਚ ਵਗੈਰਾ ਚਲੇ ਗਏ। ਜੀ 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 ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ।
Thank you ਜੀ।
ਦੋਸਤੋ, ਗੁਰਪ੍ਰੀਤ ਸਿੰਘ ਉਹਨਾਂ ਨਾਲ ਅਸੀਂ ਗੱਲਬਾਤ ਕੀਤੀ। ਕੋਈ ਤੁਹਾਡਾ Immigration ਦਾ ਸਵਾਲ ਹੋਵੇ, ਨੰਬਰ ਸਕਰੀਨ ਦੇ ਉੱਤੇ ਹੈ, ਤੁਸੀਂ ਇਹਨਾਂ ਨੂੰ ਕਾਲ ਕਰ ਸਕਦੇ ਹੋ। ਅਮਿਤ ਪਨੇਸਰ ਨਾਲ ਜਸਕਰਨ, channel punjabi, ਸਰੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।